ਇੰਡਸਟਰੀ ਲਈ, ਇੰਡਸਟਰੀ ਕਿਸੇ ਵੀ ਸਟੇਟ ਦੀ ਨਬਜ਼ ਹੈ ਔਰ ਸਭ ਤੋਂ ਪਹਿਲਾਂ ਡਾਕਟਰ ਕੋਈ ਵੀ ਇਲਾਜ ਕਰਨਾ ਹੋਵੇ, ਸਭ ਤੋਂ ਪਹਿਲਾਂ ਨਬਜ਼ ਚੈੱਕ ਕਰਦਾ। ਸੋ ਇੰਡਸਟਰੀ ਨੂੰ ਨਬਜ਼ ਵਾਂਗੂ ਦੇਖਦੇ ਹਾਂ ਤੇ ਨਬਜ਼ ਕਦੇ ਵੀ ਵਧਣੀ ਵੀ ਨਹੀਂ ਚਾਹੀਦੀ। ਨਬਜ਼ ਵੱਧ ਵੀ ਮਾੜੀ ਹੈ ਕਿ ਨਬਜ਼ ਤੇਜ਼ ਚੱਲ ਰਹੀ ਹੈ, ਨਬਜ਼ ਘਟਣੀ ਤਾਂ ਵੈਸੇ ਹੀ ਮਾੜੀ ਹੈ, ਬੰਦ ਤਾਂ ਫਿਰ ਬੰਦਾ ਹੀ ਮਰ ਜਾਂਦਾ। ਸੋ ਨਬਜ਼ ਦੀ ਜਿਹੜੀ ਰਿਦਮ ਹੈ, ਉਹ ਇੱਕ ਮਿੰਟ ਚ ਬਹੱਤਰ ਹੈ, ਮੰਨੀ ਗਈ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਕਿਉਂਕਿ ਮੇਰੇ ਘਰੇ ਡਾਕਟਰ ਹੈ ਨਾ, ਹੋਰ ਮੈਂ ਕੋਈ ਐ ਨਹੀਂ ਡਾਕਟਰੀ ਦੀਆਂ ਵੀ ਮੈਂ ਸਾਰੀਆਂ ਦੱਸੀਆਂ ਵਾ। ਇੱਕ ਮਿੰਟ ਚ ਬਹੱਤਰ ਵਾਰ ਹੁੰਦੀ ਹੈ। ਜਿਹੜੇ ਡਾਕਟਰ ਨੇ ਉਹ ਦਸ ਸਕਿੰਟ ਦੇਖਦੇ ਨੇ, ਦਸ ਸਕਿੰਟਾਂ 'ਚ ਬਾਰਾਂ ਵਾਰ ਹੋਣਾ ਚਾਹੀਦਾ। ਤੁਸੀਂ ਵੀ ਚੈੱਕ ਕਰ ਲਿਆ ਕਰੋ ਭਾਵੇਂ ਆਪਣਾ, ਜੇ ਦਸ 'ਚ ਬਾਰਾਂ ਹੈ ਫਿਰ ਠੀਕ ਹੈ, ਫਿਰ ਜਾਣ ਦੀ ਲੋੜ ਨਹੀਂ। ਸੋ ਇਹ ਛੋਟੇ ਛੋਟੇ ਨੁਸਖੇ ਜੇ ਮੈਨੂੰ ਘਰੋਂ ਮਿਲ ਜਾਂਦੇ ਆ ਥੋੜੇ ਜਿਹੇ ਨਾ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਦੋਂ ਆਉਂਦੇ ਆ, ਐਂ ਲੱਗਦਾ ਇਦੋਂ ਵੱਧ ਪਿਆਰ ਤਾਂ ਕੀ ਮਿਲੂਗਾ। ਹਰ ਵਾਰੀ ਤੁਸੀਂ ਆਪਣਾ ਹੀ ਰਿਕਾਰਡ ਤੋੜ ਲੈਂਦੇ ਹੋ। ਸੋ ਲੁਧਿਆਣੇ ਵਾਲਿਓ, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, जिंदा रहे तो फिर मिलेंगे, मिलते रहे तो जिंदा रहेंगे। तो ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਵੀ ਆਵਾਂਗੇ। ਤੇ ਵੈਸੇ ਤੁਸੀਂ ਹੁਣੇ ਜਿਹੜੇ ਆਪਣੇ ਆਪਣੇ ਘਰਾਂ 'ਚ ਜਿਹੜੇ ਝਾੜੂ ਲਾਉਣ ਆਉਂਦੇ ਆ, ਉਹਨੂੰ ਕਹਿ ਦਿਓ ਇੱਕ ਦੀ ਥਾਂ ਤੇ ਭਾਵੇਂ ਦੋ ਦੋ ਵਾਰੀ ਫੁੱਲ ਲਾ ਦਿਆ ਕਰੋ। ਝਾੜੂ ਲਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਹਾਂ, ਵਿਰੋਧੀ ਪਾਰਟੀਆਂ ਨੇ ਤਾਂ ਦੋ ਹਜ਼ਾਰ ਬਾਈ 'ਚ ਹੀ ਝਾੜੂ ਵਾਲੇ ਆਪਣੇ ਘਰਾਂ 'ਚੋਂ ਬੰਦ ਕਰਤੇ ਸੀ, ਕਹਿੰਦੇ ਪੋਚਾ ਲਾਇਆ ਕਰੋ, ਤੜਕੀ ਤੜਕੀ ਝਾੜੂ ਨਾ ਦਿਖਾਇਆ ਕਰੋ, ਸਾਨੂੰ ਕਾਉ ਮਾਊ ਜਿਹਾ ਲੱਗਦਾ ਹੋਰ ਹੀ ਤਰ੍ਹਾਂ ਦਾ, ਝਾੜੂ ਦੇ ਮਾਂਜੇ ਹੋਏ ਆ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕ ਇਹ ਜਿਹੜਾ ਦਿੱਤਾ, ਇਹਦੇ ਨਾਲ ਆਪਾਂ ਪਹਿਲਾਂ ਦੁਕਾਨ ਜਾਂ ਮਕਾਨ ਸਾਫ਼ ਕਰ ਦਿੰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸਿਕੰਦਰ ਦਾ ਵੀ ਇਹੀ ਹਾਲ ਸੀ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਰਾਜਾ ਬਣ ਗਿਆ, ਲੱਗ ਗਿਆ ਅਠਾਰਾਂ ਸਾਲ ਦੀ ਉਮਰ 'ਚ ਜਿੱਤਣ, ਇੱਕ ਰਾਜੇ ਨੂੰ ਜਿੱਤ ਲਿਆ, ਗਾਹਾਂ ਲੰਘ ਗਿਆ, ਦੂਜੇ ਨੂੰ ਜਿੱਤ ਲਿਆ, ਚਲ ਤੀਜੇ ਨੂੰ ਜਿੱਤ ਲਈਏ, ਚੌਥੇ ਨੂੰ ਜਿੱਤ ਲਈਏ, ਜਿੱਤੀ ਗਿਆ ਜਿੱਤੀ ਗਿਆ, ਵਾਪਸ ਆਉਣਾ ਭੁੱਲ ਗਿਆ। ਜਦੋਂ ਵਾਪਸ ਮੁੜਿਆ, ਜਿਹੜੇ ਜ਼ਖਮੀ ਜਿਹੇ ਸੀ ਜਿਨ੍ਹਾਂ ਨੂੰ ਜਿੱਤ ਕੇ ਲੰਘਿਆ ਸੀ, ਉਹ ਖੜੇ ਹੋ ਗਏ ਸਾਰੇ, ਕਹਿੰਦੇ ਆ ਜਾ, ਜਾਏਗਾ ਕਿੱਥੋਂ ਦੀ ਹੁਣ ਫਿਰ। ਬੱਤੀ ਸਾਲ ਦੀ ਉਮਰ 'ਚ ਮਲੇਰੀਆ ਨਾਲ ਮੌਤ ਹੋ ਗਈ ਸੀ। ਇਸੇ ਪਰ ਇਸੇ ਕਰਕੇ ਕਿਹਾ ਜਾਂਦਾ ਕਿ ਜੋ ਜੀਤਾ ਵਹੀ ਸਿਕੰਦਰ, ਕਿਉਂਕਿ ਸਿਕੰਦਰ ਹਾਰਿਆ ਨਹੀਂ ਸੀ, ਪਰ ਸਿਕੰਦਰ ਬੱਤੀ ਸਾਲ ਦੀ ਉਮਰ 'ਚ ਵਾਪਸ ਆਉਣਾ ਭੁੱਲ ਗਿਆ ਸੀ। ਸੋ ਆਹ ਬੀਜੇਪੀ ਵਾਲੇ ਵੀ ਇਹੀ ਨੇ, ਹੁਣ ਜਿੱਤੀ ਜਾਂਦੇ ਨੇ, ਜਿੱਤੀ ਜਾਂਦੇ ਨੇ, ਵਾਪਸ ਆਉਣਾ ਭੁੱਲਣਗੇ। ਦੇਖੋ ਲੋਕ ਜਿਹਨਾਂ ਦਾ ਕੀ ਹਾਲ ਕਰਦੇ ਆ, ਦੇਖਿਓ ਤੁਸੀਂ ਇਹਨਾਂ ਨਾਲ ਹੁੰਦੀ ਦੇਖਿਓ ਕੀ ਹੈ। ਮੈਨੂੰ ਪਤਾ ਲੱਗੀ ਜਾਂਦਾ ਸਾਰਾ ਕੁਝ, ਕਿਉਂਕਿ ਮੈਂ ਲੋਕਾਂ 'ਚ ਹੀ ਰਿਹਾ ਪਹਿਲਾਂ, ਮੈਂ ਲੋਕਾਂ ਦੀਆਂ ਅੱਖਾਂ ਪੜ੍ਹ ਸਕਦਾ। ਸੋ ਕਿ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕ ਇਹ ਜਿਹੜਾ ਦਿੱਤਾ, ਇਹਦੇ ਨਾਲ ਆਪਾਂ ਪਹਿਲਾਂ ਦੁਕਾਨ ਜਾਂ ਮਕਾਨ ਸਾਫ਼ ਕਰ ਦਿੰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ।